ਸਾਰੇ ਸਾਰੇ ਬੇਨਤੀ ਹੈ ਜੀ ਜੀਰਮਾ ਕਰਕੇ 사ਜ ਦੀ ਕਿਰਪਾ ਦਾ ਕਰੋ ਅੱਜ ਛੇ ਦਿਨ ਅੱਜ ਸਾਰੇ ਪ੍ਰੇਰਨਾ ਲੈ ਕੇ ਸੋਹੋ ਜੀ ਜਿਹੜੇ ਵੀਡੀਓ ਬਣਾ ਰਹੇ ਆ ਉਹਨਾਂ ਨੂੰ ਮੇਰੀ ਬੇਨਤੀ ਹੈ ਪਿੱਛੇ ਸੰਗਤ ਵੀ ਬੁਖਾਰ ਨਾਲ ਸਾਰੀ ਬੈਠੋ ਪਿੱਛੇ ਸੰਗਤ ਨੂੰ ਪੜਾ ਦਿਖਣਾ ਹੈ ਹਾਲੀ ਨਗਰ ਕੋੜ ਜ਼ਿਲ੍ਹਾ ਪਟਿਆਲਾ ਗੁਰਦੁਆਰਾ ਟੀਬੀ ਸਾਹਿਬ ਦੇ ਵਿੱਚ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਵਿਰਾਜਮਾਨ ਸਰਬੱਤ ਸੰਗਤ ਗੱਲਬਾਤ ਕੇ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨੀ ਇੱਕ ਧੂਲ ਦੇ ਵਿੱਚ ਇੱਕ ਗੈਰ ਜ਼ਰੂਰੀ ਵਿਵਾਦ ਖੜਾ ਹੋਇਆ ਸੀ ਮੰਦ ਭਾਦਾ ਉਸ ਨੂੰ ਗੁਰੂਗੀਆਂ ਸੰਗਤਾਂ ਨੇ ਔਰ ਸਿੱਖ ਪੰਥ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਅਸ਼ੀਰਵਾਦ ਦੇ ਸਦਕਾ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਪੁਲਿਸ ਔਰ ਸਿਵਲ ਪ੍ਰਸ਼ਾਸਨ ਨਗਰ ਦੀ ਪੰਚਾਇਤ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਉਹਨੂੰ ਕੁਝ ਇਸ ਤਰ੍ਹਾਂ ਜਿਠਿਆ ਕਿ ਉਹਦੇ ਜਿਹੜੇ ਮਤੇ ਪਾਏ ਗਏ ਆ ਉਹ ਆਪਜੀ ਸੰਗਤ ਦੇ ਸਨਮੁਖ ਅਸੀਂ ਪੜ੍ਹ ਕੇ ਸੁਣਾਉਣ ਲੱਗੇ ਆ ਉਹਨਾਂ ਨੂੰ ਜਿੱਥੇ ਤੁਸੀਂ ਸੁਣਨਾ ਤੇ ਜਿਹੜੀ ਨਗਰ ਦੀ ਸੰਗਤ ਹੈ ਉਹਦੀ ਇੱਕੇ ਡਿਊਟੀ ਬਣਦੀ ਹੈ ਵੀ ਉਹ ਨਗਰ ਦੇ ਵਿੱਚ ਇਹਨਾਂ ਮਤਿਆਂ ਦੇ ਬਾਰੇ ਵਿੱਚ ਜਿੱਥੇ ਵੀ ਕਿਤੇ ਸਮਾਂ ਲੱਗਦਾ ਉਹਦਾ ਪ੍ਰਚਾਰ ਕਰੇ ਤਾਂ ਕਿ ਘਰ-ਘਰ ਦੇ ਵਿੱਚ ਇਹ ਜੋ ਮਤੇ ਇੱਥੇ ਪਾਏ ਗਏ ਆ ਇਹ ਘਰ-ਘਰ ਦੇ ਵਿੱਚ ਮਤੇ ਸੰਗਤਾਂ ਦੇ ਸਨਮੁਖ ਔਰ ਧਿਆਨ ਗੋਜ਼ਰ ਹੋਣ ਤੇ ਇਹ ਇੱਥੇ ਚਾਰਦੀਵਾਰੀ ਦੇ ਅੰਦਰ ਨਾ ਰਹਿ ਜਾਣ ਸੋ ਸਭ ਤੋਂ ਪਹਿਲਾ ਜਿਹੜਾ ਮਤਾ ਪਾਇਆ ਗਿਆ ਵਾਹਿਗੁਰੂ ਜੀ ਦਾ ਖਰਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਿਤੀ 11-9-2024 ਦਿਨ ਬੁੱਧਵਾਰ ਨੂੰ ਗੁਰਦੁਆਰਾ ਟੀਪੀ ਸਾਹਿਬ ਪਿੰਡ ਧੂੜ ਜ਼ਿਲ੍ਹਾ ਪਟਿਆਲਾ ਵਿਖੇ ਸਮੁਜ ਸੰਗਤਾਂ ਸਮੂਹ ਜਥੇਬੰਦੀਆਂ ਗ੍ਰੰਥੀ ਸਭਾਵਾਂ ਦੀ ਇਕੱਤਰਤਾ ਹੋਈ ਇਸ ਸਮੇਂ ਨਿਮਨ ਮਤੇ ਸਰਬਸੰਮਤੀ ਨਾਲ ਪਾਸ ਕੀਤੇ ਗਏ ਨੰਬਰ 1 ਗੁਰਦੁਆਰਾ ਸਾਹਿਬ ਦੇ ਗ੍ਰੰਥੀ ਬਾਬਾ ਵਰਮਾ ਸਿੰਘ ਜੀ ਪਹਿਲਾ ਵਾਰ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਰਹਿਣਗੇ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਦੀ ਸੰਗਤ ਅਤੇ ਗ੍ਰਾਮ ਪੰਚਾਇਤ ਇਹਨਾਂ ਨੂੰ ਸਹਿਯੋਗ ਅਤੇ ਸਨਮਾਨ ਦੇਣਗੇ ਨੰਬਰ 2 ਗੁਰਦੁਆਰੇ ਸਹਿਬ ਦੀ ਮੇਲਗੰਗ ਤੋਂ ਲਾਲ ਰੰਗ ਦਾ ਪੱਥਰ ਵਟਾ ਕੇ ਗੁਰਮਤ ਅਨੁਸਾਰੀ ਕਾਰਜ ਕੀਤਾ ਜਾਵੇ ਇਹ ਪੱਥਰ ਪੰਚਾਇਤ ਅਤੇ ਗੁਰਦੁਆਰਾ ਸਹਿਬ ਦੀ ਪ੍ਰਬੰਧਕ ਕਮੇਟੀ ਸੰਗਤ ਦੇ ਸਹਿਯੋਗ ਨਾਲ ਉਤਾਰਨ ਦਾ ਕੰਮ ਕਰੇਗੀ ਨੰਬਰ 3 ਜੋ ਬਾਬਾ ਜੀ ਦੀ ਸਮਾਦਵਾਰਲੇ ਪਾਸੇ ਬਣੀ ਆ ਉਹ ਸਮਾਦ ਦੇ ਬਾਰੇ ਵਿੱਚ ਬਾਬਾ ਜੀ ਦੀ ਸਮਾਦ ਦੇ ਆੜੇ ਦੁਆਲੇ ਫੜੇ ਦੇ ਨਾਲ-ਨਾਲ ਕੰਧ ਲਗਾ ਕੇ ਬਾਥਰੂਮਾਂ ਦੇ ਕੋਲ ਦੀ ਅੱਗੋਂ ਰਸਤਾ ਦਿੱਤਾ ਜਾਵੇ ਇਹ ਰਸਤਾ ਪ੍ਰਬੰਧਕ ਕਮੇਟੀ ਦੇਵੇਗੀ ਨੰਬਰ 4 ਪੁਰਾਣੇ ਦਰਵਾਜ਼ਾ ਸਾਹਿਬ ਦੀ ਇਮਾਰਤ ਮਰਜਾਦਾ ਅਨੁਸਾਰ ਵਧਾ ਕੇ ਜਿਵੇਂ ਆਮ ਲੋਕੀ ਕਹਿੰਦੇ ਢਗਣਾ ਆਪਾਂ ਗੁਰਮਤ ਮਰਜਾਦਾ ਅਨੁਸਾਰ ਕਿਹੜਿਆ ਭਗਾਵਾ ਮਰਜ਼ਾਦਾ ਅਨਸਾਰ ਬੁਧਾ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਸ਼ਾਨ ਸਾਹਿਬ ਦੀ ਸੇਵਾ ਜਾਂ ਕੋਈ ਵੀ ਕਾਰਜ ਉਥੇ ਗੁਰਮਤ ਦਾ ਕਰ ਸਕੇਗੀ ਨੰਬਰ 5 ਨਗਰ ਦੇ ਕਿਸੇ ਵਿਅਕਤੀ ਨੂੰ ਜੇਕਰ ਬਾਬਾ ਵਰਮਾ ਸਿੰਘ ਜੀ ਤੇ ਕੋਈ ਇਤਰਾਜ਼ ਹੋਵੇਗਾ ਤਾਂ ਉਹ ਸਿੱਧਾ ਬਾਬਾ ਵਰਮਾ ਸਿੰਘ ਜੀ ਨੂੰ ਕਹਿਣ ਦੀ ਥਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼ਿਕਾਇਤ ਕਰੇਗਾ ਅਤੇ ਪ੍ਰਬੰਧਕ ਕਮੇਟੀ ਘੋਖ ਪੜਤਾਲ ਕਰਕੇ ਉਹਦੇ ਤੇ ਕਾਰਵਾਈ ਕਰੂਗੀ ਇਹ ਨਾ ਹੋਵੇ ਵੀ ਡੈਲਸੀ ਦੇ ਵਿੱਚ ਐਵੇਂ ਦੋ ਬੰਦੇ ਉੱਠ ਕੇ ਤੇ ਬਾਬਾ ਜੀ ਨੂੰ ਆ ਕੇ ਤਾਲਮਾ ਕਰਨ ਲੱਗੇ ਜਿਵੇਂ ਤੁਸੀਂ ਆਹ ਕਰਤਾ ਤੁਸੀਂ ਆਹ ਕਰਤਾ ਤੁਸੀਂ ਇਹੋ ਕਹਿਤਾ ਤੁਸੀਂ ਉਹ ਕਹਿਤਾ ਜੇ ਉਹਨਾਂ ਨੂੰ ਕੋਈ ਇਤਰਾਜ਼ ਆ ਤੇ ਪ੍ਰਬੰਧਕ ਕਮੇਟੀ ਦੇ ਕੋਲੋਂ ਆਪਣੀ ਸ਼ਿਕਾਇਤ ਕਰਨੀ ਹੈ ਨੰਬਰ 6 ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 7 ਨਵੰਬਰ 2024 ਨੂੰ ਪਾਇ ਮਤੇ ਦੀ ਤਾਇਲ ਕੀਤੀ ਜਾਂਦੀ ਹੈ ਉਹ ਮਤਾ ਇਹ ਪਾਇਆ ਸੀ ਕਿ ਜੇ ਇਥੋਂ ਕੋਈ ਗੁਰਦੁਆਰਾ ਸਾਹਿਬ ਕੋ ਮਹਾਰਾਜ ਜੀ ਆ ਦਾ ਸਰੂਪ ਲੈ ਕੇ ਜਾਣਾ ਚਾਹੁੰਦਾ ਤੇ ਉਹ ਜ਼ਿੰਮੇਵਾਰੀ ਸਾਰੀ ਗਰੰਤੀ ਸਿੰਘ ਦੀ ਆ ਉਹਦੇ ਵਿੱਚ ਇੱਕ ਚੀਜ਼ ਹੋਰ ਵਾਅਦਾ ਕੀਤਾ ਗਿਆ ਕਿ ਜੇਕਰ ਕੋਈ ਵਿਅਕਤੀ ਬਾਬਾ ਬਰਮਾ ਸਿੰਘ ਜੀ ਤੋਂ ਪਾਠ ਨਹੀਂ ਕਰਾਉਣਾ ਚਾਹੁੰਦਾ ਤੇ ਲੋ ਕਈ ਵਾਰੀ ਇਹ ਹੁੰਦਾ ਵੀ ਅਸੀਂ ਬਾਬਾ ਜੀ ਤੋਂ ਪਾਠ ਨਹੀਂ ਕਰਾਉਣਾ ਅਸੀਂ ਆਪਣੇ ਪਧਰ ਤੇ ਕਈ ਵਾਰੀ ਕਿਸੇ ਦਾ ਕੋਈ ਰਿਸ਼ਤੇਦਾਰ ਗਰੰਤੀ ਹੁੰਦਾ ਜਾਂ ਕੋਈ ਹੋਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਚ ਕੋਈ ਹੁੰਦਾ ਉਹਦੇ ਤੋਂ ਸਹਿਜ ਪਾਠ ਗੰਢ ਪਾਠ ਸਾਹਿਬ ਕਰਾਉਣਾ ਚਾਹੁੰਦਾ ਤਾਂ ਉੱਥੇ ਕੀ ਹੈ ਦੇਖੋ ਇਹ ਵੀ ਇੱਕ ਅੱਜ ਜਿਹੜੇ ਸੰਤ ਬਾਹੁਰਸ਼ ਇਕੱਠੇ ਹੋਏ ਆ ਸਰਪੰਚ ਸਾਹਿਬ ਨਗਰ ਦੀ ਸੰਗਤ ਇਹ ਮੈਂ ਸਮਝਦਾ ਵੀ ਉਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਹੀ ਹੈ ਵੀ ਉਹਨਾਂ ਨੇ ਕਬਜ਼ਾ ਨਹੀਂ ਕੀਤਾ ਕਿਸੇ ਗੱਲ ਦੀ ਇਹ ਵੀ ਸਤਵੀਂ ਪਾਠ ਕਰਾਵੇ ਤੇ ਹੋਰ ਕਿਸੇ ਨੂੰ ਪਾਠ ਸੀ ਕਰ ਨਹੀਂ ਦੇਂਦੇ ਨਾਲ ਇਹ ਵੀ ਦਰਿਆਦਗੀ ਦਿਖਾਈ ਹੈ ਗੁਰਮਤ ਦੇ ਅਨੁਸਾਰ ਜੋ ਹੋਣੀ ਚਾਹੀਦੀ ਆ ਵੀ ਜੇ ਕੋਈ ਪਾਠ ਬਾਬਾ ਜੀ ਤੋਂ ਨਹੀਂ ਕਰਾਉਣਾ ਚਾਹੁੰਦਾ ਉਹ ਫਿਰ ਗੁਲਾਮ ਨਹੀਂ ਸਾਡਾ ਬੌਂਡ ਨਹੀਂ ਉਹਨੂੰ ਆਜ਼ਾਦੀ ਵੀ ਹੈ ਕਿਸੇ ਤੋਂ ਹੋਰ ਪਾਠ ਕਰਾਵੇ ਪਰ ਉਹਦੇ ਵਿੱਚ ਇੱਕ ਨੁਕਤਾ ਰੱਖਿਆ ਗਿਆ ਇੱਕ ਸ਼ਰਤ ਰੱਖੀ ਗਈ ਹੈ ਉਹ ਕੀ ਹੈ ਕਿ ਜੇਕਰ ਕੋਈ ਵਿਅਕਤੀ ਬਾਬਾ ਵਰਮਾ ਸਿੰਘ ਜੀ ਤੋਂ ਪਾਠ ਨਹੀਂ ਕਰਵਾਉਣਾ ਚਾਹੁੰਦਾ ਤਾਂ ਗੁਰਦੁਆਰਾ ਕਮੇਟੀ ਨੂੰ ਲਿਖਤੀ ਤੌਰ ਤੇ ਜ਼ਿੰਮੇਵਾਰੀ ਪੰਚਾਇਤ ਦੀ ਲੈਦਰ ਹੈਡ ਤੇ ਲਿਖਤੀ ਜੁਰੇਵਾਰੀ ਦੇ ਕੇ ਤੇ ਗੁਰਸੱਭ ਦੇ ਸਰੂਪ ਲੈ ਜਾਣਗੇ ਮਤਲਬ ਕਿਉਂਕਿ ਆਮ ਤੌਰ ਤੇ ਸਭ ਨੂੰ ਕਿਹਾ ਗਿਆ ਵੀ ਜੇ ਗੁਰੂ ਸਾਹਿਬ ਦੇ ਸਰੂਪ ਦੀ ਕੋਈ ਬੇਅਦਬੀ ਜਾਂ ਕਿਸੇ ਕਿਸਮ ਦੀ ਕੋਈ ਦੁਰਘਟਨਾ ਇਸ ਤਰ੍ਹਾਂ ਦੀ ਵਾਪਰਦੀ ਆ ਉਹਦੀ ਜ਼ਿੰਮੇਵਾਰੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਔਰ ਗਰੰਥੀ ਸਿੰਘ ਦੀ ਆ ਇਸ ਕਰਕੇ ਇਸ ਜੀਜ ਨੂੰ ਰੋਕਣ ਦੇ ਵੀ ਗੁਰੂ ਸਾਹਿਬ ਦੇ ਸਰੂਪ ਨੇ ਜਿਹੜੇ ਉਹਨਾਂ ਦੇ ਦਰਸ਼ਨ ਕਰਕੇ ਇੱਥੋਂ ਲੈ ਜਾਣਗੇ ਅਗਲੇ ਤੇ ਜਦੋਂ ਵਾਪਸ ਮਹਾਰਾਜਿਆਂ ਦੇ ਸ੍ਰੋਪ ਸਤਕਾਰ ਸਹਿਤ ਇਥੇ ਸੁਭਾਇਮਾਨ ਕਰਨ ਆਉਣਗੇ ਤਾਂ ਬਾਬਾ ਜੀ ਜਾਂ ਕੋਈ ਵੀ ਜਿੰਮੇਵਾਰ ਵਿਅਕਤੀ ਸਰੂਪਾਂ ਦੇ ਦਰਸ਼ਨ ਕਰਕੇ ਉਹਨਾਂ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਕੇ ਫਿਰ ਬਿਰਾਜਮਾਨ ਕਰ ਲੈਣਗੇ ਸੋ ਉਕਤ ਇਹ ਛੇ ਮਤੇ ਪਾਏ ਆ ਜੀ ਆਪਾਂ ਦੇ ਉਕਤ ਸਾਰੇ ਮਤੇ ਨਿਮਨ ਅਨੁਸਾਰ ਸੰਗਤਾਂ ਦੇ ਸਰਬਸੰਮਤੀ ਨਾਲ ਪ੍ਰਵਾਨ ਕੀਤੇ ਇਹਨਾਂ ਦੀ ਇੱਕ ਕਰਪੀ ਮਾਨਯੋਗ ਐਸਐਚਓ ਪਾਟੜਾ ਰਾਹੀਂ ਪ੍ਰਸ਼ਾਸਨ ਨੂੰ ਅਤੇ ਪਾਤਸ਼ਾਹ ਜੀ ਨਮਨਵਾ ਸਾਹਿਬ ਨੂੰ ਦਿੱਤੀ ਜਾਵੇਗੀ ਇੱਕ ਕਾਪੀ ਮਾਨਯੋਗ ਡੀਐਸਪੀ ਪਟਨਾ ਇੱਕ ਕਾਪੀ ਮਾਨਯੋਗ ਡੀਐਸਪੀ ਸਪੈਸ਼ਲ ਬ੍ਰਾਂਚ ਪਟਿਆਲਾ ਨੂੰ ਦਿੱਤੀ ਗਈ ਤੇ ਮਾਨਯੋਗ ਤਸੀਲਦਾਰ ਸਾਹਿਬ ਰਾਹੀਂ ਇੱਕ ਕਾਪੀ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਅੱਜ ਆਪਾਂ ਦੇ ਰਹੇ ਹਾਂ ਤੇ ਤਸੀਲਦਾਰ ਸਾਹਿਬ ਇੱਥੇ ਆਏ ਹੋਏ ਐ ਉਹਨਾਂ ਨੂੰ ਜੀਵਾਰਿਆ ਵੀ ਕਹਿੰਦੇ ਨੇ ਤੇ ਥੱਲੇ ਸਾਰੇ ਜਿਹੜੇ ਨਵੇਂਦੇ ਆਏ ਉਹਨਾਂ ਦਸਤਕ ਲਗੋਗੇ ਐ ਬਾਕੀ ਸਭ ਤੋਂ ਵੀ ਬੇਨਤੀ ਆ ਵੀ ਕਾਲੇ ਨਾ ਬਿਓ ਹੁਣ ਜਿੰਨੇ ਵੀ ਤੁਸੀਂ ਆਏ ਹੋ ਤੁਸੀਂ ਆਪਨੇ ਦਸਤਕ ਤੇ ਕੋਸ਼ਿਸ਼ ਕਰੋ ਵੀ ਆਪ ਦਾ ਮੋਬਾਈਲ ਉੱਪਰ ਉਹਦੇ ਲਿਖ ਕੇ ਦੇ ਕੇ ਜਾਓ ਕਿ ਇਹਨਾਂ ਸਾਰਿਆਂ ਦੀਆਂ ਫੋਟੋਗ੍ਰਾਫੀਆਂ ਤੁਹਾਨੂੰ ਅੱਗੇ ਜਿਵੇਂ ਡਿਸਕਸ ਕਰਦੇ ਆ ਕਿ ਸਭ ਨੂੰ ਦੇ ਦੇਾਂਗੇ ਤੇ ਬਾਕੀ ਸਰਪੰਚ ਸਾਹਿਬ ਤੁਹਾਡਾ ਸਾਰੀ ਸੰਗਤ ਦਾ ਆਇਆ ਬਹੁਤ ਧੰਨਵਾਦ ਕਰਨਗੇ ਵੀ ਸਤਿ ਸ਼੍ਰੀ ਅਕਾਲ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਸਾਰੀ ਸਨੂ ਸਿੱਖ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਮਸਲਾ ਬੜੇ ਹੀ ਨੇਮਰਤਾ ਸਹਿਤ ਧੰਗ ਨਾਲ ਬੈਠ ਕੇ ਨਵੇੜਾ ਸੋ ਬਾਕੀ ਰਹੀ ਗੱਲ ਜਿਹੜੀ ਇਹ ਬੱਧਿਆ ਦੀ ਹੈ ਸੋ ਬੱਜਵੇਂ ਬਾਬਾ ਜੀ ਨੇ ਕਿਹਾ ਵੀ ਜਿੰਨੀ ਸੰਗਤ ਅੱਥੇ ਬੈਠੀ ਹੈ ਉਹ ਸਾਰਾ ਇਹ ਨਹੀਂ ਕਿ ਅੱਪਾ ਅੱਜ ਆਏ ਆ ਕੱਬਾ ਸੱਚੇ ਆਪਾਂ ਅੱਧਾ ਘੰਟਾ ਦੇਖ ਲਿਆ ਤੇ ਆਪਾਂ ਬਾਹਰ ਜਾ ਕੇ ਫੇਰ ਹੋਰ ਗੱਲਾਂ ਕਰ ਲਈਏ ਸੋ ਮੈਂ ਉਹਨਾਂ ਇੱਕ ਸਾਰੀ ਮੇਰੀ ਨਗਰ ਦੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੋ ਅੱਜ ਇਹ ਗੱਲ ਹੋਈ ਹੈ ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਈ ਹੈ ਸੋ ਅੱਜ ਸਾਹਮਣੇ ਸਾਰੀ ਸੰਗਤ ਨੇ ਇਨ ਬਿਲ ਏਸ ਤੇ ਫੁੱਲ ਚੜਨੇ ਨੇ ਕਿਉਂਕਿ ਬਾਰ ਬਾਰ ਨਾ ਤਾਂ ਜਥੇਬੰਦੀਆਂ ਕੋਲੇ ਟਾਈਮ ਹੁੰਦਾ ਆਉਣ ਦਾ ਨਾ ਹੀ ਹੋਰ ਸਾਰੇ ਸਮੂਹ ਜਿਹੜੇ ਅਧਿਕਾਰ ਨੇ ਪ੍ਰਸ਼ਾਸਨ ਦਾ ਕਿਸੇ ਕੋਲੇ ਟਾਈਮ ਨਹੀਂ ਹੁੰਦਾ ਸੋ ਹੁਣ ਜਿੱਦ ਲਈ ਇਹ ਅੱਜ ਇਹ ਫੈਸਲੇ ਲਾਗੂ ਹੋਏ ਨੇ ਕਾਰਤਕ ਸਾਹਿਬ ਨੂੰ ਵੀ ਜਾ ਰਹੇ ਨੇ ਸੋ ਕਿਰਪਾ ਕਰਕੇ ਇੱਥੇ ਆਪਾਂ ਸਾਰੇ ਫੁੱਲ ਚੜਾਈਏ ਕੋਈ ਇਨਾ ਕਹਿਦਾ ਹੋਇਆ ਕਿ ਮਾਦਾ ਜੱਜਕਰ ਜੇ ਕਿਸੇ ਦੇ ਖਲਾਫ ਕੋਈ ਕੁਝ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ ਇੱਕ ਵਾਰੀ ਫੇਰ ਆਡੇ ਵੱਲੋਂ ਮੇਰੇ ਨਗਰ ਵੱਲੋਂ ਜਿੰਨੇ ਬਾਬਾ ਜੀ ਸਿੱਖ ਸਹਿਬ ਕੋਰਜਤੇ ਬੰਦੀਆਂ ਸਾਡੇ ਇੱਥੇ ਨਗਰ ਵਿਚ ਆਇਆ ਨੇ ਉਹਨਾਂ ਨੂੰ ਜੀ ਆਇਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਜਿੰਨੇ ਮੇਰੇ ਬਿਧਿਆਰੇ ਸਾਥੀ ਇੱਥੇ ਪਹੁੰਚੇ ਆ ਉਹਨਾਂ ਤਾਂ ਬੰਦ ਬੰਦਾਂ ਵਾਰ ਲੰਗਰ ਪਾਣੀ ਸਕੇ ਜਾਣਾ ਜੀ ਲੰਗਰ ਤਿਆਰ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਇੱਕ ਥੋੜਾ ਜਿਹਾ ਗੰਭੀਰ ਮਸਲਾ ਹੈ ਬਹੁਤ ਜ਼ਿਆਦਾ ਬੰਹੀਰ ਆਉਂੋ ਉਦੇ ਬਾਰੇ ਇੱਕ ਸਤਿਕਾਰਯੋਗ ਮਹਾਂਪੁਰਖ ਬਾਬਾ ਅਮਰਜੀਤ ਸਿੰਘ ਜੀ ਮਰਯਾਦਾ ਕੋ ਆਪ ਜੀ ਨਾਲ 2 ਮਿੰਟ ਦੀ ਵਿਚਾਰ ਸਭ ਤੁਹਾਨੂੰ ਸੁਣਾਣਗੇ ਸਾਰੇ ਬਰੇ ਪ੍ਰਣਸਵਲੇ ਜੀ ਜਿਨ੍ਹਾਂ ਨੇ ਦਸ ਕਦਮ ਕੀਤੇ ਸੀ ਪੈਨ ਕੀਤੇ ਪੁਰਾਣੇ ਜੀ ਦੇਖੋ ਗੁਰੂ ਕੀ ਸਾਧ ਸੰਗਤ ਸਾਜ ਸਭਾ ਦੇ ਗੱਲ ਕਰਦੇ ਬਤੇ ਬਲਾਉ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਇੱਥੇ ਬੈਠੇ ਹੋਏ ਸੰਗਤ ਦੇ ਸਾਹਮਣੇ ਮਸਰਾਬਾ ਹੈ ਕੱਬੇ ਦੇ ਕੋਲੋਂ ਅਲੋਂਗ ਪਿੰਡ ਹੈ ਉੱਥੋਂ ਦਾ ਕੋਈ ਇਨਸਾਨ ਹੈ ਅੰਮ੍ਰਿਤਸਰੋਂ ਆਉਂਦੇ ਉਹ ਜਿੱਥੇ ਵੀ ਕੋਈ ਬਿਲਡਿੰਗ ਬਣਦੀ ਹੈ ਕੋਈ ਮਕਾਨ ਚਾਰ ਕਰਦਾ ਕੋਈ ਦੁਕਾਨ ਪਿਆਰ ਕਰਦਾ ਕੋਈ ਮੰਦਿਰ ਬਣਾਉਂਦਾ ਹੈ ਉਹ ਜਾ ਕਰਕੇ ਗੁਟਤਾ ਸਾਹਿਬ ਉਹ ਨਿਊਂ ਦੇ ਵਿੱਚ ਰੱਖ ਦਿੰਦਾ ਹੈ ਇੱਥੇ ਪਿੰਡ ਦੇ ਵਿੱਚ ਵੀ ਮੰਦਿਰ ਬਣਿਆ ਸੀ ਉਹਦੀ ਨਿਵਾਣ ਦੇ ਵਿੱਚ ਵੀ ਜਾ ਕਰਕੇ ਉਹਨੇ ਨਿੰਦ੍ਰਿਕ ਦੀ ਪੋਥੀ ਕਲੇਟਾਂ ਦੇ ਵਿੱਚ ਲਪੇ ਦਿੱਤੀ ਸੀ ਇੱਥੇ ਗੁਰਦੁਆਰਾ ਦੇ ਜੰਨੂਵਾਰ ਅਰਬੰਦਰ ਖਲੋਤੇ ਨੇ ਜਦੋਂ ਇਹਨਾਂ ਕੋਲੋਂ ਕੋਰੋਨਾ ਆਇਆ ਤੇ ਇਹਨਾਂ ਨੇ ਜਾ ਕਰਕੇ ਕਢਾ ਪਿਆ ਤੇ ਲਿਆ ਲਈ ਹੁਣ ਪਾਤਰਾ ਪੇ ਸੇਧਰ ਹੈ ਕੋ ਜਿੰਦਰਨਾ ਖਰੜਾ ਸਾਹਿਬ ਇਹਨਾਂ ਜੀ ਨਾਲ ਕੋ ਕਿਸੇ ਦੇ ਵਿੱਚ ਕੋ ਬਾਹਰ ਸੰਤ ਭੂੜ ਸੇਧਰ ਹੈ ਕੋਈ ਪਾਤਰਾ आपका सारे नवमुत्ते जाओगे। सारे बुरे महानुग्रह बेंती कराओगा। उत्ते भी नवदेवी चुंडका सेवन लपेया रहे। वो जाकर के ज़िंदर में मारना लापागर करते हो। मैं तो प्रशासनों बेंती कितनी सी निराकर की तुझे साधुओं को सुनो। जाकर मेरे बुरे पोषक के देखने की थीं कि नप्पे हो गया। सारी सबूत बेंती अपन ਸਾਰੇ ਸਰਬ ਨੇ ਆਪਾਂ ਪਤਾ ਨਹੀਂ ਜਾਣਾ ਕਿਸੇ ਤਰ੍ਹਾਂ ਸੋਨਿਹਾਰ ਸਰੀਆ ਕਾਲ ਜਾਣ ਕੇ ਦੇਖਣਾ ਕਿ ਗੁੱਟਾ ਸਾਹਿਬ ਕਿਹੜੀ ਪਿਓਾਂ ਤੇ ਇੱਥੇ ਲੱਪਿਆ ਉਹਦੇ ਅੰਦਰ ਦਾ ਮਾਲਕ ਵੀ ਦੱਸੇਗਾ ਜਾਂ ਫਿਰ ਮੁਸਾਦ ਵੀ ਦੱਸੇਗਾ ਤੇ ਉਹ ਜਿਹੜੇ ਨਾਲ ਉਹ ਜਿਹੜੇ ਸਿੰਘਾਂ ਤੇ ਦੱਸਿਆ ਹੋਵੇ ਆਪਣੇ ਨਾਲ ਨੇ ਸਾਰੇ ਰਹੀ ਉਹਨਾਂ ਜਿਹੜੀ ਲਾਲ ਟੁਕੜੀ ਵੀ ਉਹ ਸਰਬਤ ਨੇ ਸ਼ੁਰੂਆਤ ਕਰ ਦਿੱਤੀ ਹੋਣੀ ਕਰ ਦਈਏ ਕਰ ਦਰਗੇ ਉਹਨੂੰ ਬਾਅਦ ਵੀ ਪਾਈ ਇੱਕ ਇੱਕ ਟੁਕੜੀ ਆਪਾਂ ਸਾਰੇ ਨੂੰ ਲਾ ਦੇਈਏ ਠੀਕ ਹੈ ਜੀ ਬੋਲੇ ਸੋਨਿਆ ਜੈ ਜੈਕਾਰ ਜਿਹੜੇ ਤੇ ਪ੍ਰਸਾਦਾ ਦੇ ਸੀਗਾ ਪ੍ਰਸਾਦਾ ਸੇਕ ਲੈ ਬਾਕੀ ਇਹ ਟੁਕੜੀ ਉਹਨਾਂ ਨੂੰ ਦੇ ਦਈਏ ਨਾਲੇ ਇਹ ਘਰ ਸਨੇ ਕਰਤਾ ਬਾਈ ਬੋਲੇ